ਹਾਂਜੀ ਨਗਰ ਕੌਂਸਲ ਪੀਖੀ ਦੀ ਅੱਜ ਜਿਹੜੀ ਮੀਟਿੰਗ ਹੋਈ ਹੈ ਸਾਰੇ ਐਮਸੀ ਸਾਹਿਬਾਨ ਲਗਭਗ ਇੱਥੇ ਹਾਜ਼ਰ ਸਨ ਔਰ ਸਰਬਸੰਮਤੀ ਨਾਲ ਸਾਰੇ ਮਤੇ ਪਾਸ ਹੋਏ ਔਰ ਮੈਂ ਦੱਸਣਾ ਚਾਹੁੰਨਾ ਪੀਖੀ ਨਿਵਾਸੀਆਂ ਲਈ ਇੱਕ ਬੜੀ ਖੁਸ਼ੀ ਦੀ ਗੱਲ ਹੈ ਕਿ ਜਿੰਨੀਆਂ ਵੀ ਰੋਡਸ ਨੇ ਲਗਭਗ ਸਾਰੀਆਂ ਹੀ ਜੇ ਆਪਾਂ ਸਾਡੇ ਸਾਹਮਣੇ ਡੀਪੀ ਜਿੰਦਰ ਜੀ ਖੜੇ ਹੈ ਇਹਨਾਂ ਦੀ ਦੁਕਾਨ ਤੋਂ ਲੈ ਕੇ ਗੁਰਦੁਆਰਾ ਪਾਸ਼ਾਈ ਨੌਮੀ ਜਿਹੜਾ ਚੌਕ ਹੈ ਉੱਥੋਂ ਤੱਕ ਉਹ ਸੀਸੀ ਫਲੋਰਿੰਗ ਬਣਾ ਰਹੇ ਆ ਉਹ ਉੱਥੋਂ ਆਪਣੇ ਮਿਸਪੈਲਟੀ ਦਫ਼ਤਰ ਦੇ ਅੱਗੇ ਦੀ ਹੋ ਕੇ ਜਿਹੜਾ ਆਪਾਂ ਏਸ ਰੋਡ ਤੱਕ ਆਉਣਾ ਇਹ ਵੀ ਰੋਡ ਬਣਨੀ ਆ ਅਨਾਜ ਮੰਡੀ ਦੇ ਨਾਲ ਜਿਹੜੀ ਅੱਗੇ ਉਹ ਜਿਹੜਾ ਆਪਣਾ ਲੇਬਰ ਚੌਕ ਹੈ ਉੱਥੇ ਬਣਨੀ ਆ ਔਰ ਜਿਹੜਾ ਸੁਨਾਮ 메ਨ ਰੋਡ ਹੈ ਇੱਥੋਂ ਜਿਹੜਾ ਨਹਿਰ ਦਾ ਪੁਲ ਹੈ ਤੋਂ ਲੈ ਕੇ ਅੱਗੇ ਤਲੇਵਾ ਪੁਲ ਤੱਕ ਸੂਏ ਦੇ ਨਾਲ ਨਾਲ ਜਿਹੜਾ ਹੈ ਨੈਸ਼ਨਲ ਕਾਲਜ ਦੇ ਅੱਗੇ ਦੀ ਉਹ ਵੀ ਰੋਡ ਬਣਨੀ ਹੈ ਉੱਥੋਂ ਲੈ ਕੇ ਜਿਹੜੀ ਬਾਬਾ ਗੁਦਰਸ਼ਾ ਦਾ ਜਿਹੜਾ ਡੇਰਾ ਹੈ ਉੱਥੋਂ ਤੱਕ ਬਾਬਾ ਗੁਦਰਸ਼ਾ ਦੇ ਡੇਰੇ ਤੋਂ ਲੈ ਕੇ ਫਿਰ ਸਕੂਲ ਤੱਕ ਫਿਰ ਬਾਬਾ ਗੁਦਰਸ਼ਾ ਦੇ ਡੇਰੇ ਤੋਂ ਲੈ ਕੇ ਭੀਖੀ ਜਿਹੜਾ ਹੈ ਆਪਣਾ ਬੜਲਾਡਾ ਰੋਡ ਹੈ ਉਹਦੇ ਤੱਕ ਉਸ ਤੋਂ ਬਿਨਾ ਮਤਲਬ ਹੋਰ ਵੀ ਜਿਹੜੇ 4-5 ਰੋਡ ਹੈ ਜਿਨ੍ਹਾਂ ਤੇ ਲਗਭਗ 5 ਕਰੋੜ 82 ਲੱਖ ਰੁਪਇਆ ਖਰਚਾਉਣਾ ਇਹ ਸਾਰੀਆਂ ਰੋਡਸ ਅਸੀਂ 31 ਮਾਰਚ ਤੋਂ ਪਹਿਲਾਂ ਮੈਂ ਮੇਰਾ ਭਾਵੇਂ ਵੀ ਪਿੱਖੀ ਦੀ ਕੋਈ ਵੀ ਸੜਕ ਰਹਿਣ ਨਹੀਂ ਦੇਣੀ ਜਿਹੜੀ ਨਾ ਬਣੀ ਸਾਰੀ ਦੀ ਸਾਰੀਆਂ ਸੜਕਾਂ 5 ਕਰੋੜ 82 ਲੱਖ ਦੀ ਲਾਗਤ ਨਾਲ ਬਣਾਉਣੀਆਂ ਉਸ ਤੋਂ ਪਹਿਲਾਂ ਨਾਲ-ਨਾਲ ਜਿਹੜੇ ਪਾਣੀ ਦੇ ਨਿਕਾਸ ਦਾ ਹੈਗਾ ਟੋਬਿਆਂ ਤੋਂ ਉਹਦਾ ਵੀ ਅੱਜ ਪ੍ਰੋਜੈਕਟ ਅਸੀਂ ਲੈ ਕੇ ਆਂਦੇ ਤਾਂ ਜੋ ਪਾਣੀ ਹੈ ਜਿਹੜਾ ਕੱਲ ਨੂੰ ਮੀਂਹਾਂ ਚ ਜਾਂ ਹੋਰ ਪਾਣੀ ਇੱਥੇ ਜਿਆਦਾ ਖੜਾ ਨਾ ਹੋਵੇ ਔਰ ਇਹਨਾਂ ਟੋਬਿਆਂ ਦਾ ਵੀ ਸੁੰਦਰੀਕਰਨ ਕੀਤਾ ਜਾ ਸਕੇ ਉਹ ਤਾਂ ਹੀ ਪੋਸੀਬਲ ਹੈ ਜੇ ਜਿਹੜੇ ਪਾਣੀ ਹੈ ਜਿਹੜਾ ਉਹਦਾ ਨਿਕਾਸ ਪ੍ਰੋਪਰ ਹੋਊਗਾ ਕਿਉਂਕਿ ਕਿੰਨੇ ਸਮੇਂ ਤੋਂ ਮੈਂ ਅੱਜ ਵੀ ਗੱਲ ਠਾਈ ਸੀ ਪਤਾ ਨਹੀਂ ਪੁਰਾਣੀਆਂ ਸਰਕਾਰਾਂ ਨੇ ਇਸ ਵੱਲ ਧਿਆਨ ਹੀ ਨਹੀਂ ਦਿੱਤਾ ਕਿ ਨਾਲ ਡਰੇਨ ਹੈ ਨਾਲ ਐਸਟੀਪੀ ਪਲਾਂਟ ਹੈ ਕਿਉਂ ਨਾ ਐਸਟੀਪੀ ਪਲਾਂਟ ਤੇ ਲੈ ਕੇ ਹੁਣ ਤੱਕ ਪਾਣੀ ਦੀ ਡਰੇਨੇਜ ਦਾ ਹੀ ਪ੍ਰਬੰਧ ਪ੍ਰੋਪਰ ਨਹੀਂ ਸੀ ਉਹ ਸਾਡੇ ਮਾਨਸਾ ਤਾਂ 15 ਕਿਲੋਮੀਟਰ ਅਸੀਂ ਦੂਰ ਲੈ ਜਾ ਰਹੇ ਹਾਂ ਇੱਥੇ ਤਾਂ ਬਿਲਕੁਲ ਨਾਲ ਉਹਦੇ ਕਰਕੇ ਵੀ ਪਾਣੀ ਦੀ ਪ੍ਰੋਬਲਮ ਜਿਹੜੀ ਆਈ ਜਿਹੜੀ ਇੱਕ ਬੜੀ ਮੈਨੂੰ ਲੱਗਦਾ ਵੀ ਨਹੀਂ ਹੋਣੀ ਚਾਹੀਦੀ ਸੀ ਚਲੋ ਆਉਣ ਵਾਲੇ ਸਮੇਂ 'ਚ ਅਸੀਂ ਇਹਦੇ ਚ ਦਰੁਸਤੀ ਕਰ ਰਹੇ ਆ ਪਾਣੀ ਦਾ ਵੀ ਨਿਕਾਸ ਹੋਊਗਾ ਸਾਰੀਆਂ ਸੜਕਾਂ ਵੀ ਬਣਨੀਆਂ ਆ ਸ਼ਹਿਰ ਦੀ ਜਦੋਂ ਐਂਟ ਸਾਰੇ ਸੀਵਰੇਜ ਆ ਜਿਹੜਾ ਉਹਦੇ ਵੀ ਸੁਪਰ ਸੈਕਸ਼ਨ ਨਾਲ ਜਿਹੜੀ ਸਾਰੀ ਸਫਾਈ ਹੋਊਗੀ ਤਾਂ ਜੋ ਪਾਣੀ ਉਹਨਾਂ ਦੇ ਸਮੇਂ ਚ ਨਾ ਖੜੇ ਇਸ ਤੋਂ ਇਲਾਵਾ ਪਿਛਲੀ ਮੀਟਿੰਗ ਚ ਵੀ ਮੈਂ ਤੁਹਾਨੂੰ ਦੱਸਿਆ ਸੀ ਜਦੋਂ ਆਪਾਂ ਐਂਟਰ ਹੁੰਨੇ ਆ ਜਿੰਨੀਆਂ ਇਹ ਲਾਈਟਸ ਐ ਐਂਟਰੀ ਤੇ ਲਾਈਟਾਂ ਲੱਗੀਆਂ ਨੇ ਉਹਨਾਂ ਦਾ ਵੀ ਸੁੰਦਰੀਕਰਨ ਕੀਤਾ ਜਾਊਗਾ ਲਾਈਟਾਂ ਵਧੀਆ ਲਾਈਆਂ ਜਾਣਗੀਆਂ ਇਸ ਤੋਂ ਇਲਾਵਾ ਕਿਉਂਕਿ ਸਰਕਾਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਵਸ ਮਨਾ ਰਹੀ ਹੈ। ਉਹਦੇ ਸਬੰਧ ਵਿੱਚ ਜਿੱਥੇ-ਜਿੱਥੇ ਗੁਰੂ ਸਾਹਿਬ ਦੀ ਸ਼ੋਭ ਚਲ ਸ਼ੋਭ ਪ੍ਰਾਪਤ ਧਰਤੀ ਹੈ। ਉਹਨਾਂ ਨੂੰ 50 ਲੱਖ ਦੀ ਇੱਕ ਸਪੈਸ਼ਲ ਗ੍ਰਾਂਟ ਕੁਝ ਕੰਮਾਂ ਵਾਸਤੇ ਸੀ ਉਹਦੇ ਲਈ ਜਦੋਂ ਮੈਂ ਭਿੱਖੀ ਸਾਡੇ ਸਾਰੇ ਸਾਥੀਆਂ ਨਾਲ ਗੱਲ ਕੀਤੀ ਔਰ ਅਸੀਂ ਆਉਣੇ ਵੀ ਟੂਰਨਾਮੈਂਟਾਂ ਦੇ ਤਾਂ ਇੰਡੋਰ ਜਿਹੜਾ ਹੈ ਇੱਥੇ ਜਿਮਨੇਜੀਅਮ ਕੋਈ ਨਹੀਂ ਸੀਗਾ ਜਿਹਦੇ ਵਿੱਚ ਬਾਸਕਟਬਾਲ ਜਾਂ ਨੈਸ਼ਨਲ ਸਟਾਈਲ ਕਬੱਡੀ ਹੈ ਜਿਹੜੀ ਇੰਡੋਰ ਜਿਹੜੀ ਉਹ ਗੇਮ ਹੋ ਸਕਣ 50 ਲੱਖ ਰੁਪਏ ਦਾ ਜਿਹੜਾ ਚੈੱਕ ਹੈ ਉਹਦੇ ਲਈ ਪਰਸੋਂ ਨੂੰ ਸੀਐਮ ਸਾਹਿਬ ਸਾਰੀ ਪੰਚਾਇਤ ਨੂੰ ਉੱਥੇ ਤੂਰੀ ਚ ਦੇਣਗੇ ਉਹ ਵੀ 50 ਲੱਖ ਰੁਪਏ ਦੀ ਇਸ ਤੋਂ 5 ਕਰੋੜ 82 ਲੱਖ ਤੋਂ ਬਿਨਾ ਉਹ ਅਮਾਉਂਟ ਵੀ ਜਿਹੜੀ ਆਉਣੀ ਹੈ ਉਹ ਵੀ ਦਿੱਤੀ ਜਾਵੇ। ਸ਼ਹਿਰ ਦੀਆਂ ਅੰਦਰੂਨੀ ਸੜਕਾਂ ਨੇ ਜਿਹੜੇ ਤਾਂ ਬਾਹਰ ਬਣਨੀ ਨੇ ਵੀ ਬਣਨੀ ਨੇ ਅੰਦਰੂਨੀ ਅੰਦਰੂਨੀ ਵੀ ਵਿੱਚ ਹੀ ਨੇ ਮੈਂ ਤੁਹਾਨੂੰ ਦੱਸ ਦਿੰਦਾ ਮੈਂ ਨਹੀਂ ਪਾਰਕ ਵਾਲੀ ਮੈਂ ਤੁਹਾਨੂੰ ਬੋਲ ਦਿੰਦਾ ਸੂਏ ਤੋਂ ਲੈ ਕੇ ਗ੍ਰੇਨ ਮਾਰਕੀਟ ਵਾਲੀ ਸਨਾਮ ਨਹਿਰੀ ਪੁਲ ਤੋਂ ਤਲੇਵਾ ਪੁਲ ਤੱਕ ਸੁਖਪ੍ਰੀਤ ਪ੍ਰਧਾਨ ਹੈਗੇ ਜਿਹੜੇ ਇਹਨਾਂ ਲਈ ਸੜਕ ਬॉयਜ਼ ਸਕੂਲ ਤੋਂ ਬਾਬਾ ਗੁਦਰ ਸ਼ਾਹ ਦਾ ਹੈਗਾ ਜਿਹੜਾ ਡੇਰਾ ਉੱਥੋਂ ਤੱਕ ਬਾਬਾ ਗੁਦਰ ਸ਼ਾਹ ਤੋਂ ਐਸਟੀਪੀ ਪਲਾਂਟ ਤੱਕ ਬਾਬਾ ਗੁਦਰ ਸ਼ਾਹ ਤੋਂ ਮੇਨ ਭਲਾੜਾ ਰੋਡ ਤੱਕ ਮੇਨ ਗੁਰਦੁਆਰਾ ਤੋਂ ਵਟਰਨਰੀ ਹਸਪੀਟਲ ਭੀਖੀ ਤੱਕ ਮੇਨ ਗੁਰਦੁਆਰਾ ਨੌਵੀਂ ਪਾਸ਼ਾਹੀ ਤੋਂ ਜਿਹੜਾ ਖਾਲਸਾ ਸਕੂਲ ਦੇ ਗਰਾਊਂਡ ਦੇ ਨਾਲ ਨੌਵੀਂ ਪਾਸ਼ਾਹੀ ਗੁਰਦੁਆਰਾ ਸਾਹਿਬ ਤੋਂ ਉਹ ਉੱਥੋਂ ਤੱਕ ਅੰਜਾਨਾ ਐਸਟੀਪੀ ਤੱਕ ਇੱਕ ਮਾਨਾਂ ਵਾਲੀ ਗਲੀ ਤੋਂ ਐਸਟੀਪੀ ਪਲਾਂਟ ਤੱਕ ਜਾਣਾ ਐ ਸ਼੍ਰੀ ਦੁਰਗਾ ਮੰਦਰ ਤੋਂ ਮੇਨ ਬਲਾਡਾ ਰੋਡ ਤੱਕ ਐ ਉਹ ਵੀ ਰੋਡ ਮੰਨੀ ਐ ਪੂਰਾ ਸਿੰਘ ਜੱਥੇਦਾਰ ਜਿਹੜੇ ਹੈਗੇ ਉਹਨਾਂ ਦੇ ਘਰ ਤੋਂ ਲੈ ਕੇ ਬਲਾਡਾ ਰੋਡ ਤੋਂ ਉਹ ਪੀਖੀ ਤੱਕ ਜਿਹੜੀ ਉਹ ਰੋਡ ਹੈਗੀ ਥੋੜੀ ਉਹ ਵੀ ਮੰਨੀ ਐ ਸੀਸੀ ਫਲੋਰਿੰਗ ਡੀਪੀ ਜਿੰਦਲ ਦੀ ਦੁਕਾਨ ਤੋਂ ਲੈ ਕੇ ਮੇਨ ਗੁਰਦੁਆਰਾ ਪਾਸ਼ਾਹੀ ਨੌਮੀ ਦੇ ਚੌਂਕ ਤੱਕ ਔਰ ਸੀਸੀ ਫਲੋਰਿੰਗ ਬਾਨੀਏ ਮੇਨ ਸੁਨਾਮ ਰੋਡ ਤੋਂ ਲੈ ਕੇ ਨੌਮੀ ਪਾਸ਼ਾਹੀ ਮੇਨ ਰਾਮ ਬਾਗ ਰੋਡ ਹੈ ਜਿਹੜੀ ਉਹ ਵੀ ਬਾਨੀ ਹੈ ਹਾਂ ਇਸ ਤੋਂ ਇਲਾਵਾ ਜੇ ਕੋਈ ਹੋਰ ਵੀ ਸਾਡੇ ਧਿਆਨ ਚਾਹੀਏ ਉਹ ਵੀ ਬਣਾਵਾ ਹਾਂਜੀ ਜਿਹੜੀ ਬਾਈਪਾਸ ਮੀ ਕਰਕੇ ਖਰਾਬ ਹੋ ਗਈ ਹੈ ਉਹ ਠੇਕੇਦਾਰ ਨਾਲ ਗੱਲ ਹੋਈ ਹੈ ਕਿਉਂਕਿ ਉਸ ਤੋਂ ਟਾਈਮ ਪੀਰੀਅਡ ਚ ਬਿਲਕੁਲ ਸਾਰੀ ਸਹੀ ਹੋਊਗੀ ਹਾਂਜੀ ਹਾਂ ਬਿਲਕੁਲ ਬਣੂ ਬਿਲਕੁਲ ਬਣੂਗੀ ਕਿਉਂਕਿ ਅਸੀਂ ਉਸ ਤੋਂ ਪਹਿਲਾਂ ਪਾਣੀ ਦੇ ਨਿਕਾਸ ਦਾ ਕਰ ਰਹੇ ਹਾਂ ਅੱਜ ਆਪਾਂ ਰਿਪੇਅਰ ਕਰ ਦਿੰਦੇ ਆ ਕੱਲ ਨੂੰ ਫੇਰ ਪਾਣੀ ਖੜ ਦੇ ਆ ਉਹ ਪਿਛਲੇ ਮੀਟਿੰਗ ਚ ਪਾ ਰੱਖਿਆ ਵੀ ਜਿੰਨਾ ਵੀ ਮਾਨਸ ਭੀਖੀ ਦਾ ਸੀਵਰੇਜ ਸਿਸਟਮ ਹੈ ਉਹਦੀ ਸੁਪਰ ਸੈਕਸ਼ਨ ਨਾਲ ਮਸ਼ੀਨ ਨਾਲ ਸਫਾਈ ਕਰਾਈ ਜਾਵੇ ਤਾਂ ਜੋ ਇਹ ਪਾਣੀ ਆਉਣ ਵਾਲੇ ਭਵਿੱਖ ਚ ਪਾਣੀ ਸਾਡੀਆਂ ਸੜਕਾਂ ਨੂੰ ਨਾ ਤੋੜੇ ਹੋਰ ਬਿਮਾਰੀਆਂ ਨਾਲ ਫਲਾਵੇ ਹੋਰ ਆਉਣ ਵਾਲੇ ਸਮੇਂ ਚ ਬਹੁਤ ਸਾਰੇ ਡਿਵੈਲਪਮੈਂਟ ਦੇ ਜਿਹੜੇ ਕੰਮ ਹੈ ਅਸੀਂ ਸਾਡੇ ਹਾਂਜੀ ਉਹ ਬਿਲਕੁਲ ਉਹ ਦਾਨ ਹੈ ਜੀ ਮੈਂ ਹੁਣੀ ਗੱਲ ਕੀਤੀ ਹੈ ਔਰ ਸਾਡਾ ਇਹਦਾ ਪ੍ਰੋਜੈਕਟ ਪਾਸ ਹੋ ਚੁੱਕਿਆ ਪਰ ਉਹ ਡਿਟੇਲ ਮੈਂ ਨਾ ਤੁਹਾਡੇ ਨਾਲ ਉਸ ਟਾਈਮ ਸਾਂਝੀ ਕਰੂੰਗਾ ਮੈਂ ਜਾਣੇ ਨੈਕਸਟ ਵੀਕ ਮੇਰੀ ਸੈਕਟਰੀ ਸਾਹਿਬ ਨਾਲ ਇਹਦੇ ਬਾਰੇ ਮੀਟਿੰਗ ਹੈ ਔਰ ਇਹਦਾ ਪੀ ਡਬਲਯੂ ਡੀ ਨੂੰ ਕੰਮ ਵੀ ਅਲਾਟ ਹੋ ਚੁੱਕਿਆ ਉਹ ਸਾਰਾ ਜਿਹੜੀ ਇਹਦੀ ਬਿਲਡਿੰਗ ਦੀ ਰੀਕਨਸਟਰਕਸ਼ਨ ਆਪਾਂ ਕਰਾਂਗੇ